ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਿਤਿਕਾ ਮਹੇਸ਼ਵਰੀ। ਮੇਰੇ ਹੱਥ ਦੇ ਵਿੱਚ ਗ੍ਰਾਸ ਹੈ, ਯਾਨੀ ਕਿ ਘਾਹ। ਮੈਂ ਸੋਚ ਰਹੀ ਸੀ ਕਿ ਇਹਦਾ ਕੀ ਕੁਝ ਬਣ ਸਕਦਾ ਹੈ, ਪਰ ਜਦੋਂ ਮੈਂ Grass Artist ਅਭਿਸ਼ੇਕ ਕੁਮਾਰ ਚੌਹਾਨ ਨੂੰ ਮਿਲੀ ਤਾਂ ਮੈਨੂੰ ਲੱਗਿਆ ਕਿ ਇਹਨਾਂ ਦੇ ਵਿੱਚ ਹੁਨਰ ਹੈ ਜੋ ਸੋਚ ਤੋਂ ਪਰੇ ਹੈ ਔਰ ਗ੍ਰਾਸ ਨਾਲ ਜੋ ਇਹ ਕੁਝ ਬਣਾਉਂਦੇ ਨੇ ਉਹ ਇਮੇਜਿਨੇਸ਼ਨ ਤੋਂ ਵੀ ਪਰੇ ਹੈ। ਹੁਨਰ ਸ਼ੋਅ ਦੇ ਵਿੱਚ ਅੱਜ ਹੁਨਰਬਾਜ਼ Grass Artist Abhishek Kumar Chauhan news room ਦੇ ਵਿੱਚ ਪਹੁੰਚੇ ਨੇ। ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਅਭਿਸ਼ੇਕ ਜੀ, ਵੈਸੇ ਮੈਂ ਸੋਚ ਰਹੀ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗ੍ਰਾਸ ਨੂੰ ਵੇਸਟ ਹੀ ਸਮਝਦੇ ਹੋਣਗੇ ਕਿ ਠੀਕ ਹੈ, ਇਹਨੂੰ ਸੁੱਟ ਦੇਣਾ ਚਾਹੀਦਾ ਹੈ, ਕੀ ਇਹਦਾ ਯੂਜ਼ ਹੈ, ਬਟ ਤੁਹਾਨੂੰ ਮਿਲ ਕੇ ਮੈਨੂੰ ਲੱਗਦਾ ਹੈ ਕਿ ਸਭ ਨੂੰ ਸੰਭਾਲ ਕੇ ਰੱਖਣੀ ਚਾਹੀਦੀ ਹੈ।
ਦੇਖੋ, ਇਹ ਸਾਡੀ ਇੱਕ ਹੈਰੀਟੇਜ ਆਰਟ ਹੈ, ਵਿਰਾਸਤੀ ਕਲਾ ਹੈਗੀ ਹੈ ਤੇ ਸਾਡੀ ਦੇਸ਼ ਦੀ ਧਰੋਹਰ ਵੀ ਹੈਗੀ ਹੈ। ਤਾਂ ਬਾਕੀ ਕਲਾਕਾਰ ਦਾ ਕਿਤੇ ਵੀ ਕਲਾ ਲੱਭ ਲੈਂਦਾ।
ਸਭ ਤੋਂ ਪਹਿਲਾਂ ਤੁਹਾਨੂੰ ਇੱਕ ਅਸੀਂ ਮੂਰਤੀ ਦਿਖਾਉਂਦੇ ਹਾਂ। ਵੈਸੇ ਇਸ ਨੂੰ ਮੂਰਤੀ ਕਹਿਣਾ ਸਹੀ ਰਹੇਗਾ? ਅਭਿਸ਼ੇਕ ਜੀ,
ਜੀ ਬਿਲਕੁਲ।
ਤੁਸੀਂ ਦੇਖੋ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਜੀ ਦੀ ਇਹ ਮੂਰਤੀ ਹੈ। ਹੁਣ ਇਹਦੇ ਵਿੱਚ ਕੀ ਖਾਸਮ ਖਾਸ ਹੈ, ਤੁਸੀਂ ਸ਼ਾਇਦ ਦੇਖ ਕੇ ਸਮਝ ਰਹੇ ਹੋਵੋਗੇ ਕਿ ਇਸ ਨੂੰ ਗ੍ਰਾਸ ਦੇ ਨਾਲ ਤਿਆਰ ਕੀਤਾ ਹੋਇਆ ਹੈ ਤੇ ਇਸ ਨੂੰ ਬਣਾਉਣ ਦੇ ਵਿੱਚ 5 ਮਹੀਨੇ 10 ਦਿਨ ਲੱਗੇ ਨੇ। ਬਣਾਇਆ ਕਿਨੇ ਹੈ? ਅਭਿਸ਼ੇਕ ਚੌਹਾਨ ਨੇ। ਇਹੀ ਕਾਰਨ ਹੈ ਕਿ ਇਹਨਾਂ ਦੇ ਹੁਨਰ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਡੇਲੀ ਪੋਸਟ ਦੇ ਨਿਊਜ਼ ਰੂਮ ਦੇ ਵਿੱਚ ਸੱਦਿਆ ਹੈ। ਸਭ ਤੋਂ ਪਹਿਲਾਂ ਇਸ ਮੂਰਤੀ ਬਾਰੇ ਅਭਿਸ਼ੇਕ ਜੀ ਦੱਸੋ।
ਦੇਖੋ, ਜਿਹੜੀ ਤੁਸੀਂ ਸ਼ਿਵਾਜੀ ਮਹਾਰਾਜ ਦੀ ਮੂਰਤੀ ਦੇਖ ਰਹੇ ਨੇ, ਆਪਾਂ 350 ਸਾਲਾ ਸ਼ਿਵਾਜੀ ਮਹਾਰਾਜ ਦਾ ਰਾਜ ਅਭਿਸ਼ੇਕ ਮਨਾ ਰਹੇ ਹੈਗੇ ਹਾਂ, ਤਾਂ ਉਸ ਦੇ ਰਿਲੇਟਿਡ ਸ਼ਿਵਾਜੀ ਮਹਾਰਾਜ ਦੀ ਮੂਰਤੀ ਬਣਾਈ ਹੈ। ਇਹ ਵਿਸ਼ਵ ਦੀ ਪਹਿਲੀ ਇੱਦਾਂ ਦੀ ਮੂਰਤੀ ਹੈ ਜਿਹੜੀ ਕਿ ਤਿੰਨ ਐਕਸਪ੍ਰੈਸ਼ਨ ਸ਼ੋਅ ਕਰਦੀ ਹੈ ਤੇ ਪੂਰੀ ਦੀ ਪੂਰੀ ਮੂਰਤੀ ਗ੍ਰਾਸ ਨਾਲ ਬੁਣ ਕੇ ਬਣੀ ਹੋਈ ਹੈ। ਇਹਦੇ 'ਚ ਕਿਸੇ ਵੀ ਤਰ੍ਹਾਂ ਦਾ ਕਲਰ ਇਸਤੇਮਾਲ ਨਹੀਂ ਹੁੰਦਾ।
ਅੱਛਾ, ਇਸ ਨੂੰ ਜਦੋਂ ਅਸੀਂ ਬਾਰੀਕੀ ਦੇ ਨਾਲ ਦੇਖ ਪਾ ਰਹੇ ਹਾਂ, ਇਸ ਦੇ ਨੇਲ, ਇੱਥੋਂ ਤੱਕ ਕਿ ਜੋ ਰਿੰਗ ਪਾਈ ਹੋਈ ਹੈ, ਜੋ ਤੁਸੀਂ ਇਹਨਾਂ ਦੀ ਪਗੜੀ ਬਣਾਈ ਹੋਈ ਹੈ, ਇੱਥੋਂ ਤੱਕ ਕਿ ਜੋ ਇਹਨਾਂ ਦੇ ਤੁਸੀਂ ਫੁੱਟਵੇਅਰ ਬਣਾਏ ਹੋਏ, ਸਭ ਕੁਝ ਗ੍ਰਾਸ ਦੇ ਨਾਲ ਬਣਾਇਆ।
ਸਭ ਕੁਝ ਘਾਹ ਹੈ ਜੀ।
ਤੇ ਇਹਨੂੰ ਤੁਸੀਂ ਬੁਣਿਆ ਕਿਵੇਂ?
ਹੱਥਾਂ ਨਾਲ। ਕਹਿੰਦੇ ਆ ਨਾ, ਬੰਦਾ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ।
ਬੜਾ ਇੰਟਰਸਟਿੰਗ ਹੈ। ਮੇਰੇ ਸਹਿਯੋਗੀ ਜਿਹੜੇ ਨੇ ਉਹਨਾਂ ਨੂੰ ਵੀ ਮੈਂ ਇਸ ਚਰਚਾ ਦੇ ਵਿੱਚ ਸ਼ਾਮਲ ਕਰ ਲੈਂਦੀ ਹਾਂ, ਨਿਸ਼ਾ, ਰਾਸ਼ੀ, ਤਮੰਨਾ, ਕਿਉਂਕਿ ਉਹ ਵੀ ਤੁਹਾਡੇ ਸਵਾਲ ਪੁੱਛਣਗੇ, ਕਿਉਂਕਿ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਦਿਮਾਗ ਦੇ ਵਿੱਚ ਆਉਂਦੇ ਆ। ਆਮ ਸ਼ੋਰ ਉਹਨਾਂ ਦੇ ਵੀ ਦਿਮਾਗ 'ਚ ਬਹੁਤ ਸਾਰੇ ਸਵਾਲ ਆ ਰਹੇ ਹੋਣਗੇ ਕਿ ਆਖਿਰ ਇਸ ਨੂੰ ਕਿਸ ਤਰ੍ਹਾਂ ਤੁਸੀਂ ਤਿਆਰ ਕੀਤਾ ਹੈ। ਪਰ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਇਸ ਦੀ ਵਿਸ਼ੇਸ਼ਤਾ ਬਾਰੇ ਜ਼ਰੂਰ ਦੱਸੋ, ਕਿਉਂਕਿ ਅਸੀਂ ਦੇਖ ਪਾ ਰਹੇ ਹਾਂ ਇਹਨਾਂ ਦੀਆਂ ਮੁੱਛਾਂ, ਦਾੜੀ ਜਿਹੜੀ ਹੈ ਉਹ ਤੁਸੀਂ ਬਣਾਈ ਹੈ, ਉਹ ਹਲਕੀ ਜੀ ਡਾਰਕ ਕਲਰ ਦੀ ਹੈ, ਬਲੈਕ ਕਲਰ ਦੀ ਹੈ, ਪਰ ਜਿਹੜੀ ਮਾਲਾ ਬਣਾਈ ਹੈ ਇਹ ਸਭ ਕੁਝ ਗ੍ਰਾਸ ਦੇ ਨਾਲ ਬਣਾਇਆ ਗਿਆ ਹੈ। ਜੋ ਇਹਨਾਂ ਦੇ ਤੁਸੀਂ ਕਹਿ ਸਕਦੇ ਹਾਂ ਕਿ ਸਿਹਾਸਨ, ਉਹ ਵੀ ਗ੍ਰਾਸ ਦੇ ਨਾਲ।
ਬਿਲਕੁਲ, ਟੋਟਲੀ ਸਾਰਾ ਗ੍ਰਾਸ ਦੇ ਨਾਲ ਹੈ। ਜਿਹੜੀ ਤੁਸੀਂ ਆਈਜ਼ ਦੇਖ ਰਹੇ ਹੈ, ਦਾੜੀ ਦੇਖ ਰਹੇ ਹੋ ਜਾਂ ਮਾਲਾ ਦੇਖ ਰਹੇ ਹੋ, ਸਾਰਾ ਘਾਹ ਦੇ ਨਾਲ ਹੀ ਬਣਿਆ ਹੋਇਆ ਹੈ। ਸਪੈਸ਼ਲੀ ਜੋ ਸ਼ਿਵਾਜੀ ਮਹਾਰਾਜ ਹੈਗੇ ਨੇ, ਇਹਨਾਂ ਦੀ ਜਿਹੜੀ ਮਾਲਾ ਹੈਗੀ ਹੈ, ਉਹ ਘਾਹ ਦੇ ਨਾਲ ਬਣੀ ਹੋਈ ਹੈ। ਇਹਦੇ ਵਿੱਚ ਜਿਹੜੀ ਥ੍ਰੈਡ ਹੈ, ਉਹ ਵੀ ਘਾਹ ਦੀ ਹੈ ਤੇ ਮੋਸਟਲੀ ਇਹਨਾਂ ਦਾ ਇੱਕ ਅਲੱਗ ਹੀ ਫੇਸ ਦਾ ਪੈਟਰਨ ਹੈ, ਜਿਹਦੇ ਕਰਕੇ ਇਹਨਾਂ ਦੇ ਜਿਹੜੇ ਫੇਸ਼ੀਅਲ ਐਕਸਪ੍ਰੈਸ਼ਨ ਨੇ, ਉਹ ਚੇਂਜ ਹੋ ਜਾਂਦੇ ਆ।
ਤੁਸੀਂ ਦੱਸ ਵੀ ਰਹੇ ਸੀ, ਇਸ ਨੂੰ ਕਿਸੇ ਦੇ ਨਾਲ ਕੰਪੇਅਰ ਕਰ ਰਹੇ ਸੀਗੇ, ਤੇ ਪਹਿਲਾਂ ਵੀ ਕਦੇ ਸਾਡੇ ਦੇਸ਼ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਐਵੇਂ ਦੀ ਕੋਈ ਮੂਰਤੀ ਬਣੀ ਹੈ ਜੋ ਐਕਸਪ੍ਰੈਸ਼ਨ ਦਿੰਦੀ ਹੋਵੇ?
ਦੇਖੋ, ਮੋਸਟ ਆਫ ਅੱਜਕੱਲ੍ਹ ਇਹ ਚਰਚਾ ਦਾ ਵਿਸ਼ੇ ਬਣੀ ਹੋਈ ਹੈ ਸ਼ਿਵਾਜੀ ਮਹਾਰਾਜ ਦੀ ਮੂਰਤੀ, ਕਿਉਂਕਿ ਇਹਨੂੰ ਮੋਨਾਲੀਸਾ ਪੇਂਟਿੰਗ ਨਾਲ ਕੰਪੇਅਰ ਕਰਿਆ ਜਾ ਰਿਹਾ, ਕਿਉਂਕਿ ਮੋਨਾਲੀਸਾ ਇੱਕ ਇੱਦਾਂ ਦੀ ਪੇਂਟਿੰਗ ਹੈਗੀ ਹੈ ਜਿਹਦੇ ਫੇਸ ਐਕਸਪ੍ਰੈਸ਼ਨ ਥੋੜ੍ਹੇ ਚੇਂਜ ਹੋ ਜਾਂਦੇ। ਜੇ ਅਸੀਂ ਸਾਹਮਣੇ ਤੋਂ ਉਹਨਾਂ ਨੂੰ ਦੇਖਦੇ ਹਾਂ ਮੋਨਾਲੀਸਾ ਪੇਂਟਿੰਗ ਨੂੰ, ਤਾਂ ਉਹ ਸਮਾਈਲ ਕਰਦੇ ਦਿਖਦੇ ਨੇ। ਜਦ ਆਪਾਂ ਉਹਨੂੰ ਸਾਈਡ ਐਂਗਲ ਤੋਂ ਦੇਖਦੇ ਨੇ, ਤਾਂ ਉਹਨਾਂ ਦੀ ਜਿਹੜੀ ਸਮਾਈਲ ਹੈ, ਉਹ ਥੋੜ੍ਹੀ ਫਿੱਕੀ ਪੈ ਜਾਂਦੀ ਹੈ। ਉਸੇ ਤਰ੍ਹਾਂ ਸ਼ਿਵਾਜੀ ਮਹਾਰਾਜ ਦਾ ਜੋ ਇਹ ਸਟੈਚੂ ਬਣਿਆ ਹੋਇਆ, ਇਹਦੇ ਤਿੰਨ ਐਕਸਪ੍ਰੈਸ਼ਨ ਸ਼ੋ ਹੁੰਦੇ ਨੇ। ਜਿਵੇਂ ਆਪਾਂ ਫਰੰਟ ਤੋਂ ਦੇਖਦੇ ਹਾਂ ਤਾਂ ਇੱਕ ਕੂਲ ਐਂਡ ਕਾਮ ਇਹਨਾਂ ਦਾ ਨੇਚਰ ਲੱਗਦਾ। ਜਦ ਫੋਰਹੈਡ ਤੋਂ ਆਪਾਂ ਇਹਨਾਂ ਤੇ ਲਾਈਟ ਪਾਉਂਦੇ ਹਾਂ, ਤਾਂ ਇਹਨਾਂ ਦਾ ਇੱਕ ਐਗਰੈਸਿਵ ਨੇਚਰ ਨਿਕਲ ਕੇ ਬਾਹਰ ਆਉਂਦਾ ਹੈ। ਤੇ ਅਗਰ ਆਪਾਂ ਸ਼ੋਲਡਰਸ ਤੋਂ ਇਹਨਾਂ ਨੂੰ ਦੇਖਦੇ ਹੈਗੇ ਆ, ਦੋਨੋਂ ਐਂਗਲਸ ਤੋਂ, ਤਾਂ ਲਾਈਟ ਸਮਾਈਲ ਕਰਦਾ ਹੋਇਆ ਇਹਨਾਂ ਦਾ ਚਿਹਰਾ ਉੱਭਰ ਕੇ ਸਾਹਮਣੇ ਆਉਂਦਾ ਹੈ।
ਮੈਂ ਨਿਸ਼ਾ ਨੂੰ ਕਹੂੰਗੀ ਇੱਕ ਵਾਰ, ਨਿਸ਼ਾ, ਤੁਸੀਂ ਵੀ ਚੈੱਕ ਕਰਕੇ ਦੇਖੋ ਕਿ ਤੁਹਾਨੂੰ ਇਹ ਤਿੰਨ ਐਕਸਪ੍ਰੈਸ਼ਨ ਜਿਹੜੇ ਉਹ ਨਜ਼ਰ ਆ ਰਹੇ ਨੇ ਜੋ ਅਭਿਸ਼ੇਕ ਜੀ ਦੱਸ ਰਹੇ ਨੇ।
ਜੀ ਨਿਤਿਕਾ, ਸਭ ਤੋਂ ਪਹਿਲਾਂ ਤਾਂ ਇਹੀ ਕਵਾਂਗੀ ਕਿ ਇਸ ਵੇਲੇ ਮੈਨੂੰ ਦੋ ਹੀ ਲਾਈਨਾਂ ਯਾਦ ਆ ਰਹੀਆਂ ਨੇ, ਸਤਿੰਦਰ ਸਰਤਾਜ ਦੀਆਂ ਲਾਈਨਾਂ ਨੇ ਕਿ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਸਭ ਕੁਝ ਬਣਿਆ ਪਰ ਕੁਦਰਤ ਤੋਂ ਪਾਰ ਨਹੀਂ ਬਣਿਆ। ਸੋ ਇਹ ਜਿਹੜੇ ਹੱਥ ਨੇ, ਇਹ ਘਾਹ ਦੇ ਵਿੱਚ ਵੀ ਜੇਕਰ ਜਾਨ ਪਾ ਸਕਦੇ ਨੇ ਤਾਂ ਉਸ ਤੋਂ ਬਾਕਮਾਲ ਕੁਝ ਨਹੀਂ ਹੋ ਸਕਦਾ। ਪਰ ਮੇਰਾ ਸਵਾਲ ਇਹ ਰਹੇਗਾ ਕਿ ਪੱਥਰ ਤੋਂ ਮੂਰਤੀਆਂ ਬਣਦੀਆਂ ਦੇਖੀਆਂ ਸੀਗੀਆਂ, ਆਰਟ ਜਿਹੜਾ ਇਹ ਗ੍ਰਾਸ ਆਰਟ ਹੈ, ਇਹ ਤੁਸੀਂ ਕਹਿ ਰਹੇ ਹੋ ਕਿ ਐਂਸ਼ੀਅੰਟ ਆਰਟ ਹੈ, ਕਿੱਥੋਂ ਤੁਹਾਨੂੰ ਪ੍ਰੇਰਨਾ ਮਿਲੀ, ਇਨਸਪੀਰੇਸ਼ਨ ਕੌਣ ਰਿਹਾ ਔਰ ਇਸ ਦੇ ਵਿੱਚ ਕਿਹੜੇ ਐਸੇ ਆਰਟਿਸਟ ਨੇ ਜਿਹੜੇ ਪਹਿਲਾਂ ਵੀ ਮੱਲਾਂ ਮਾਰ ਚੁੱਕੇ ਨੇ, ਤੁਹਾਡੇ ਕੋਈ ਆਈਡਲ ਰਹੇ ਹੋਣ?
ਦੇਖੋ, ਜਿਹੜੀ ਆਰਟ ਹੈਗੀ ਹੈ, ਜੋ ਕਿ ਇੰਗਲਿਸ਼ ਹਿਸਟਰੀ ਦੇ ਮੁਤਾਬਕ 1600 ਈਸਵੀ ਦੇ ਵਿੱਚ ਯੂਰਪ ਤੋਂ ਚੱਲੀ ਸੀ। ਉਸ ਤੋਂ ਬਾਅਦ ਇਹ ਅਫਰੀਕਾ ਪਹੁੰਚੀ, ਜਾਪਾਨ ਪਹੁੰਚੀ, ਉਹ ਮਿਆਂਮਾਰ ਪਹੁੰਚੀ, ਐਂਡ ਦੇ ਵਿੱਚ ਇਹ ਇੰਡੀਆ 'ਚ ਆਈ ਤੇ ਇੰਡੀਆ 'ਚ ਸਾਡੇ ਪੂਰਵਜਾਂ ਨੇ ਇਸ ਆਰਟ ਨੂੰ ਸਹੇਜ ਕੇ ਰੱਖਿਆ। ਤੇ ਇਹ ਜਿਹੜੀ ਆਰਟ ਮੈਂ ਆਪਣੇ ਦਾਦਾ ਜੀ ਤੋਂ ਸਿੱਖੀ, ਦਾਦਾ ਜੀ ਨੇ ਆਪਣੇ ਚਾਚਾ ਜੀ ਤੋਂ ਸਿੱਖੀ, ਉਹਨਾਂ ਨੇ ਅੱਗੇ ਆਪਣੇ ਮਾਮਾ ਜੀ ਤੋਂ ਸਿੱਖੀ, ਤਾਂ ਇਵੇਂ ਸਾਡੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਆਈ ਹੈ।
ਤੇ ਅਭਿਸ਼ੇਕ, ਤੁਸੀਂ ਤਾਂ ਇੱਕ ਲੈਗੇਸੀ ਫੋਲੋ ਕਰ ਰਹੇ ਹੋ, ਪਰ ਕਦੇ ਇਦਾਂ ਵੀ ਹੋਇਆ ਕਿ ਮਦਰ ਕੋਲ ਡਾਂਟ ਵੀ ਪਈ ਹੋਵੇ ਕਿ ਕੀ ਤੂੰ ਖਲਾਰਾ ਪਾਇਆ, ਘਾਹ ਕਿਉਂ ਖਿਲਾਰ ਰਹੇ ਹੋ ਘਰ ਦੇ ਵਿੱਚ, ਜਾਂ ਉਹ ਸਮਝਦੇ ਸੀ ਕਿ ਤੁਸੀਂ ਇੱਕ ਲੈਗੇਸੀ ਨੂੰ ਅੱਗੇ ਵਧਾ ਰਹੇ ਹੋ ਤੇ ਉਹ ਸ਼ੁਰੂ ਤੋਂ ਹੀ ਉਹਨਾਂ ਨੂੰ ਪਤਾ ਸੀ, ਉਹ ਦੇਖਿਆ ਸੀ ਕਿ ਤੁਸੀਂ ਇਸ ਨੂੰ ਅੱਗੇ ਤੋਰ ਰਹੇ ਹੋ ਔਰ ਲੈ ਕੇ ਜਾਣਾ ਹੈ?
ਤੁਹਾਨੂੰ ਇਹ ਲੱਗਦਾ ਮੂਰਤੀ ਦੇਖ ਕੇ ਮੈਨੂੰ ਡਾਂਟ ਪੈਂਦੀ ਹੋਊਗੀ?
ਨਹੀਂ, ਇਹ ਦੇਖ ਕੇ ਤਾਂ ਨਹੀਂ ਲੱਗਦਾ।
ਪਰ ਇੱਕ ਮੈਂ ਦੱਸਣਾ ਚਾਹੂੰਗੀ ਨਿਸ਼ਾ, ਕਰੀਬ I think 10-11 ਸਾਲ ਪਹਿਲਾਂ ਇਹਨਾਂ ਨੂੰ ਕਿਸੇ ਨੇ ਕਿਹਾ ਸੀਗਾ ਕਿ ਕੀ ਇਹ ਗ੍ਰਾਸ ਦੇ ਨਾਲ ਕੀ ਬੁਣਦੇ ਰਹਿੰਦੇ ਹੋ, ਹਨਾ? ਇਹਨਾਂ ਦੇ ਦਿਲ ਤੇ ਉਹ ਗੱਲ ਲੱਗ ਗਈ ਸੀਗੀ। ਤੇ ਕੀ ਇਹ ਇਨਸੀਡੈਂਟ ਸੀ ਅਭਿਸ਼ੇਕ ਜੀ?
ਐਕਚੁਅਲੀ 11 ਸਾਲ ਪਹਿਲਾਂ ਮੈਂ ਇੱਕ ਐਗਜ਼ੀਬਿਸ਼ਨ ਕੰਡਕਟ ਕੀਤਾ ਸੀਗਾ, ਤਾਂ ਉਸ ਵੇਲੇ ਕਿਸੇ ਨੂੰ ਦੱਸਿਆ ਸੀ, ਯਾਰ ਮੈਂ ਗ੍ਰਾਸ ਆਰਟਿਸਟ ਹਾਂ। ਉਹ ਹੀ ਸੈਡ ਕਿ ਅੱਛਾ, ਟੋਕਰੀਆਂ ਬੁਣਦੇ ਹੋ।
ਤੇ ਹੁਣ ਤੁਹਾਡੇ ਸਾਹਮਣੇ ਹੀ ਹੈ ਕਿ ਕੀ ਹੋ ਰਿਹਾ।
ਹਾਂ, ਅੱਛਾ।
ਤਾਂ ਉਹ ਚੀਜ਼ ਐਕਚੁਅਲੀ ਇੱਕ ਵਾਰੀ ਆਰਟਿਸਟ ਜਿਹੜੇ ਹੁੰਦੇ ਨਾ, ਬੜੇ ਸੌਫਟ ਉਹਨਾਂ ਦਾ ਹਾਰਟ ਹੁੰਦਾ ਤੇ ਇਦਾਂ ਦੀ ਚੀਜ਼ਾਂ ਕਈ ਵਾਰੀ ਉਹਨਾਂ ਨੂੰ ਟੀਸ ਕਰ ਜਾਂਦੀਆਂ। ਤੇ ਉਸੇ ਰੀਜ਼ਨ ਕਰਕੇ ਦੇਖੋ ਅੱਜ ਇਹ ਇਨਵੈਂਸ਼ਨ ਜਿਹੜੀ ਕਹਿ ਲਓ ਹਿਸਟੋਰੀਕਲ ਗ੍ਰਾਸ ਆਰਟ ਵਿੱਚ ਹੋਈ ਹੈ, ਕਿਉਂਕਿ ਜਿਹੜੇ ਪਹਿਲਾਂ ਅਸੀਂ ਆਰਟ ਕਰਦੇ ਸੀਗੇ ਉਹ ਇਹ ਹੁੰਦਾ ਸੀ ਜਿਵੇਂ ਬੂਕੇ ਬਣ ਗਏ ਹਨਾ, ਆਪਾਂ ਹੋਰ ਘਰ ਦਾ ਹੋਮ ਡੈਕੋਰ ਚੀਜ਼ਾਂ ਬਣਾ ਲਈਆਂ, ਬਟ ਮੂਰਤੀਆਂ ਨਹੀਂ ਬਣਦੀ ਸੀ। ਇਹ ਵਰਲਡ ਦੀ ਫਸਟ ਇਦਾਂ ਦੀ ਮੂਰਤੀ ਜਿਹੜੀ ਹੈਗੀ ਹੈ ਬਣੀ ਹੈ।
ਅੱਛਾ ਅਭਿਸ਼ੇਕ ਜੀ, ਨਾ ਸਿਰਫ ਅਸੀਂ ਦੇਖ ਪਾ ਰਹੇ ਹਾਂ ਕਿ ਸ਼ਿਵਾਜੀ ਮਹਾਰਾਜ ਜੀ ਦੀ ਤੁਸੀਂ ਇਹ ਬਣਾਈ ਹੈ ਮੂਰਤੀ, ਇਸ ਤੋਂ ਪਹਿਲਾਂ ਵੀ ਅਸੀਂ ਤੁਹਾਡੇ ਬਹੁਤ ਸਾਰੇ ਅਜਿਹੇ ਕਹਿ ਸਕਦੇ ਹਾਂ ਕਿ ਹੁਨਰ ਦੇ ਕਿੱਸੇ ਸੁਣ ਚੁੱਕੇ ਹਾਂ ਕਿ ਕੀ ਕੁਝ ਤੁਸੀਂ ਹੁਣ ਤੱਕ ਬਣਾਇਆ ਹੈ। ਇਨਫੈਕਟ ਬਹੁਤ ਸਾਰੇ ਤੁਹਾਨੂੰ ਇਸ ਦੇ ਲਈ ਪ੍ਰਾਈਜ਼ ਵੀ ਮਿਲ ਚੁੱਕੇ ਨੇ। ਕਿੱਥੋਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਨਹੀਂ, ਤੁਸੀਂ ਸ਼ਿਵਾਜੀ ਮਹਾਰਾਜ ਜੀ ਦੀ ਹੁਣ ਮੂਰਤੀ ਬਣਾਉਣੀ ਹੈ? ਕਿਉਂਕਿ ਸਮਾਂ ਜਿਹੜਾ ਹੈ ਉਹ ਬਹੁਤ ਲੱਗਿਆ, 5 ਮਹੀਨੇ 10 ਦਿਨ, ਔਰ ਇਹਦੇ ਲਈ ਬਹੁਤ ਸਾਰਾ ਪੇਸ਼ੈਂਸ ਵੀ ਚਾਹੀਦਾ ਹੈ।
ਦੇਖੋ, ਆਰਟਿਸਟ ਕੋਲ ਨਾ ਪੇਸ਼ੈਂਸ ਬਹੁਤ ਜ਼ਿਆਦਾ ਹੁੰਦਾ ਤੇ ਮੋਸਟ ਆਫ ਇਹ ਗੱਲ ਹੈ ਕਿ ਅਸੀਂ 350 ਸਾਲਾ ਸ਼ਿਵਾਜੀ ਮਹਾਰਾਜ ਦਾ ਰਾਜ ਅਭਿਸ਼ੇਕ ਇਸ ਸਾਲ ਮਨਾ ਰਹੇ ਹਾਂ, ਜਿਹਦੇ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਗੱਲ ਕੀਤੀ ਹੈ। ਤੇ ਮੋਸਟ ਆਫ ਕੀ ਸੀਗਾ ਸਾਡੇ ਕੋਲ ਨਾ ਸਵਰਾਜ ਦੀ ਜਿਹੜੀ ਲਾਟ ਸੀਗੀ ਉਹ ਛਤਰਪਤੀ ਸ਼ਿਵਾਜੀ ਮਹਾਰਾਜ ਨੇ ਹੀ ਆਪਣੀ ਕੰਟਰੀ 'ਚ ਚਲਾਈ ਸੀ ਤੇ ਪੂਰੀ ਕੰਟਰੀ ਨੂੰ ਇਕਜੁੱਟ ਕੀਤਾ ਸੀ ਮੁਗਲਾਂ ਦੇ ਖਿਲਾਫ। ਤਾਂ ਮੈਂ ਕਿਹਾ ਉਹਦੇ ਵਿੱਚ ਵੀ ਇੱਕ ਯੋਗਦਾਨ ਹੋ ਜਾਊਗਾ। ਤੇ ਦੂਸਰਾ ਇਹ ਸੀਗਾ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਰਿਲੇਟਡ ਜਿੰਨੇ ਵੀ ਹਿਸਟੋਰੀਕਲ ਉਹਨਾਂ ਦੇ ਹਥਿਆਰ ਨੇ ਜਾਂ ਹਿਸਟੋਰੀਕਲ ਐਵੀਡੈਂਸ ਨੇ, ਉਹ ਸਾਰੇ ਵਿਦੇਸ਼ਾਂ ਦੇ ਵਿੱਚ ਨੇ। ਆਪਣੇ ਕੋਲ ਵੀ ਕੁਛ ਇੱਦਾਂ ਦਾ ਆਰਟ ਹੋਣਾ ਚਾਹੀਦਾ।
ਇਸ ਤੋਂ ਪਹਿਲਾਂ ਤੁਸੀਂ ਕੀ ਕੁਝ ਬਣਾਇਆ?
ਓਕੇ, ਇਸ ਤੋਂ ਪਹਿਲਾਂ ਬਹੁਤ ਸਾਰੀ ਚੀਜ਼ਾਂ ਬਣਾਈਆਂ ਨੇ, ਬਹੁਤ ਸਾਰੇ ਵਰਲਡ ਰਿਕਾਰਡ ਨੇ, ਚਾਹੇ ਗਿਨੀਜ਼ ਬੁੱਕ ਹੈ, ਚਾਹੇ ਲਿਮਕਾ ਬੁੱਕ ਹੈ, ਚਾਹੇ ਇੰਡੀਆ ਬੁੱਕ ਹੈ, ਸਟੇਟ ਅਵਾਰਡੀ ਹੈ, PM sir ਵੱਲੋਂ ਐਪਰੀਸ਼ੀਏਟਡ ਹੈਗਾ। ਮੋਸਟ ਆਫ ਇੱਕ ਹੋਰ ਫੇਮਸ ਚੀਜ਼ ਮੈਂ ਬਣਾਈ ਸੀਗੀ, ਉਹ ਸ਼੍ਰੀ ਏਕ ਓਮਕਾਰ ਸਾਹਿਬ ਸੀਗੇ, ਜਿਹਦੇ 'ਚ ਘਾਹ ਦੇ 1100 ਤਿਣਕਿਆਂ ਨੂੰ 11,000 ਵਾਰ ਮੋੜਿਆ ਸੀ, ਉਹ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ, ਬਲਾਈਂਡ ਫੋਲਡਡ। ਤੇ ਸਪੈਸ਼ਲੀ ਸਰਦਾਰ ਮਿਲਖਾ ਸਿੰਘ ਜੀ ਉਹਨਾਂ ਨੂੰ ਵੇਖਣ ਵਾਸਤੇ ਆਏ ਸੀ। ਤੇ ਹਜੇ ਉਹ ਹਿਸਟੋਰੀਕਲ ਪਲੇਸ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਆਜੀਵਨ ਲਈ ਸੁਸ਼ੋਭਿਤ ਨੇ।
ਕੀ ਬਾਤ ਹੈ। ਅੱਛਾ, ਵੈਸੇ ਤਾਂ ਅਸੀਂ ਇਹ ਰੀਅਲ ਦੇ ਵਿੱਚ ਵੀ, ਯਾਨੀ ਕਿ ਇੱਥੇ ਵੀ ਕਰਵਾ ਕੇ ਦੇਖਾਂਗੇ ਅਸੀਂ ਕਿ is it possible ਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਕੁਝ ਕੀਤਾ ਜਾ ਸਕਦਾ ਇਸ ਤਰ੍ਹਾਂ, ਕਿਉਂਕਿ ਰਾਸ਼ੀ ਤੇ ਤਮੰਨਾ ਮੇਰੇ ਨਾਲ ਨੇ, ਮੇਰੇ ਜਿਹੜੇ ਸਹਿਯੋਗੀ। ਮੇਰੇ ਖਿਆਲ ਚ ਸੋਚ ਸਕਦੇ ਹੋ ਤੁਸੀਂ ਕੁਝ ਬਣ ਸਕਦੇ ਹੋ ਇਹਦੇ ਨਾਲ?
बाकी जिस तरह देखा है, मतलब ग्रास के साथ पॉसिबल ही नहीं लगता कि ऐसा कुछ बन सकता है, पर बहुत सुंदर, बहुत खूबसूरत बनाया। एक सवाल मेरा ये अभिषेक जी आपसे कि जिस तरीके आजकल का लाइफस्टाइल है ना, बहुत स्ट्रेस, बट बावजूद इसके इस चीज़ पर फोकस करना और कैसे मतलब सब कुछ किस तरह से मैनेज होता है और आइडियाज़ अलग अलग कहाँ से आते हैं इस तरह के दिमाग में?
देखो, आइडियाज़ क्या रहता है कि आइडियाज़ तो आते रहते हैं, उनको इम्प्लीमेंट करना ज़रूरी होता है। शायद आपके मन में भी बहुत सारे आइडियाज़ आते होंगे और आप कुछ आइडियाज़ आप इम्प्लीमेंट भी करते होंगे और कुछ शायद रह जाते होंगे। तो मेनली ये चीज़ रहता है, आइडियाज़ सबके पास आते हैं, बट जो उसको इम्प्लीमेंट करता है वो ज़रूर मतलब कुछ ना कुछ अचीव ज़रूर करता है।
ਤੁਸੀਂ ਥੋੜਾ ਜਿਹਾ ਦੇਖਣਾ ਚਾਹੋਗੇ ਕਿ ਕਿਸ ਤਰ੍ਹਾਂ ਐਕਸਪ੍ਰੈਸ਼ਨ ਜਿਹੜੇ ਆ ਉਹ ਤੁਸੀਂ ਦੇਖ ਪਾ ਰਹੇ ਹੋ, ਜੋ ਅਭਿਸ਼ੇਕ ਕਹਿ ਰਹੇ ਨੇ ਕਿ ਜੇ ਤੁਸੀਂ ਸਿੱਧਾ ਦੇਖ ਰਹੇ ਹੋ ਇਸ ਮੂਰਤੀ ਨੂੰ ਤਾਂ ਕਾਮ ਨਜ਼ਰ ਆ ਰਹੇ ਨੇ ਸ਼ਿਵਾਜੀ ਮਹਾਰਾਜ, ਤੇ ਹੁਣ ਥੋੜਾ ਜਿਹਾ ਉਧਰ ਜਾ ਕੇ ਦੇਖੋ ਸ਼ੋਲਡਰ ਤੋਂ, ਤੁਹਾਨੂੰ ਲੱਗ ਰਿਹਾ ਕਿ ਸਮਾਈਲ ਜਿਹੜਾ ਹੈ ਉਹ ਉਹਨਾਂ ਦਾ ਫੇਸ ਨਜ਼ਰ ਆ ਰਿਹਾ ਹੈ?
जिस तरीके की बात अभी अभिषेक जी ने कहा कि एक एग्रेसिव काइंड ऑफ नेचर जो है वो उभर करके आना, कामनेस भी और साथ में वो एग्रेसिवनेस भी, जो उन्होंने मुग़ल जब जिस वक्त उनका शासनकाल जिस तरीके से राज करने आए, लेकिन धूल चटाने का काम जो है किया गया। जिस तरीके से जो उन्होंने बनाया है अपने आप में एक तो अचंभित है, आप बहुत ही सराहनीय भी कह सकते हैं। लेकिन साथ में मेरा आपसे एक बड़ा महत्वपूर्ण सा एक ऐसा प्रश्न है कि हर किसी के मन में शायद आ भी रहा होगा कि आप कला में तो इतने निपुण हैं ही हैं, लेकिन सब हर किसी में ये कला नहीं होती। जब ये क्रिएटिविटी आप करते थे या इस तरीके की चीज़ें जो हैं आप किया करते थे, तो आपने जब इसको बतौर प्रोफेशन जो है अपनाने का सोचा, तो क्या आपके मन में एक ख़्याल कभी नहीं आया कि क्योंकि एक पूरा जीवन व्यतीत करना है तो इस करियर में स्टेबिलिटी नहीं है? आपके मन में या आपके पेरेंट्स के मन में, किसी के मन में कभी ये ख़्याल आया हो?
देखिए, हाँ बिल्कुल, पोल्यूशन कितना बढ़ रहा है इस समय।
ਬੜਾ ਇੰਪੋਰਟੈਂਟ ਕੁਐਸਚਨ ਹੈ। ਬਹੁਤ ਜ਼ਿਆਦਾ।
ਪ੍ਰਦੂਸ਼ਣ ਦੇ ਕਾਰਨ ਜਿੰਨੇ ਵੀ ਲੋਕੀ ਨੇ ਉਹ ਸਾਰੇ ਦੇ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਈਕੋ ਫਰੈਂਡਲੀ ਪ੍ਰੋਡਕਟਸ ਹੀ ਯੂਜ਼ ਕਰਨਗੇ, ਚਾਹੇ ਉਹ ਆਰਟ ਹੋ ਗਈ, ਚਾਹੇ ਈਵਨ ਜਵੈਲਰੀ ਹੋ ਗਈ, ਜਾਂ ਆਪਾਂ ਹੁਣ ਰਕਸ਼ਾ ਬੰਧਨ ਆ ਰਿਹਾ, ਰਕਸ਼ਾ ਬੰਧਨ ਦੇ ਅਸੀਂ ਘਾਹ ਤੋਂ ਰਾਖੀਆਂ ਬਣਾਉਂਦੇ ਹਾਂ ਤੇ ਉਹ ਸਾਡੀ ਮਾਰਕੀਟ ਜਾਂਦੀ ਹੈ।
ਤੁਹਾਨੂੰ ਲੱਗਦਾ ਹੈ ਕਿ ਐਨਵਾਇਰਮੈਂਟ ਨੂੰ ਦੇਖਦੇ ਹੋਏ ਵੀ ਤੁਹਾਨੂੰ ਲੱਗਦਾ ਹੈ ਕਿ ਨਹੀਂ, ਲੋਕ ਇਸ ਤੇ ਹੀ ਆਣਗੇ ਘੁੰਮ ਫਿਰ ਕੇ?
ਡੈਫੀਨੇਟਲੀ, ਕਿਉਂਕਿ ਜਿਸ ਹਿਸਾਬ ਨਾਲ ਪੋਲਿਊਸ਼ਨ ਵੱਧ ਰਿਹਾ ਹੈ, ਆਪਣੀ ਨੇਚਰ ਨੂੰ ਆਪਾਂ ਹਾਰਮ ਕਰ ਰਹੇ ਹਾਂ ਇਸ ਵੇਲੇ, ਤਾਂ ਈਕੋ ਫਰੈਂਡਲੀ ਪ੍ਰੋਡਕਟਸ ਮਸਟ ਹੈ ਉਹਨਾਂ ਲਈ।
ਅੱਛਾ ਰਾਸ਼ੀ ਜੋ ਸਵਾਲ ਪੁੱਛ ਰਹੇ ਨੇ ਨਾ ਅਭਿਸ਼ੇਕ ਜੀ, ਮੈਂ ਉਸ ਨੂੰ ਉਸ 'ਚ ਕੁਝ ਹੋਰ ਐਡ ਕਰਨਾ ਚਾਹੂੰਗੀ। ਰਾਸ਼ੀ ਦਾ ਕਹਿਣਾ ਹੈ ਕਿ ਜਦੋਂ ਵੀ ਕੋਈ ਕਲਾ ਨਾਲ ਜੁੜੀ ਹੋਈ ਚੀਜ਼ ਹੁੰਦੀ ਹੈ ਨਾ, ਉਸ ਦੀ ਕੀਮਤ ਅੱਜਕੱਲ੍ਹ ਵੱਧ ਜਾਂਦੀ ਹੈ। ਕਹਿੰਦੇ ਨੇ ਕਿ ਇਹ ਬਹੁਤ ਕੀਮਤੀ ਚੀਜ਼ ਹੈ, ਜੇ ਵਧੀਆ ਤੋਂ ਵਧੀਆ ਪੱਥਰ ਲਗਾ ਕੇ ਕੋਈ ਨਾ ਕੋਈ ਮੂਰਤੀ ਬਣਾ ਦਿੱਤੀ ਜਾਂਦੀ ਹੈ, ਉਹਦੀ ਕੀਮਤ ਵੱਧ ਜਾਂਦੀ ਹੈ। ਕੋਈ ਜੁਐਲਰੀ ਹੋਵੇ, ਉਹਦੇ ਵਿੱਚ ਜਿੰਨਾ ਤੁਸੀਂ ਕਹਿੰਦੇ ਆ ਨਾ ਕਿ ਡਾਇਮੰਡਸ ਐਡ ਕਰ ਦੋਗੇ, ਉਹਦੀ ਕੀਮਤ ਵੱਧ ਜਾਂਦੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਕਿੰਨੀ ਕੁ ਕੀਮਤ ਜਿਹੜੀ ਹੈ ਉਹ ਰਹਿੰਦੀ ਹੈ ਮਾਰਕੀਟ ਦੇ ਵਿੱਚ? ਲੋਕ ਸਮਝ ਪਾਉਂਦੇ ਨਹੀਂ ਕਿ ਇਹ ਕੰਮ ਜਿਹੜਾ ਉਹ ਬਹੁਤ ਔਖਾ ਹੈ, ਇਹਦੇ ਵਿੱਚ ਕੋਈ ਇੱਕ ਦਿਨ ਦੋ ਦਿਨ ਵਾਲਾ ਕੰਮ ਨਹੀਂ ਹੈ, ਮਹੀਨੇ ਸਾਲ ਲੱਗ ਜਾਂਦੇ।
ਨਹੀਂ, ਬਿਲਕੁਲ ਮਹੀਨੇ ਸਾਲ ਲੱਗਦੇ ਨੇ, ਡੈਫੀਨੇਟਲੀ ਲੱਗਦੇ ਨੇ, ਬਟ ਜਦ ਕੁਛ ਆਪਾਂ ਹਿਸਟੋਰੀਕਲ ਕ੍ਰੀਏਟ ਕਰਦੇ ਹਾਂ, ਹਿਸਟਰੀ ਬਣਾਉਂਦੇ ਹਾਂ, ਤਾਂ ਉਸਦੀ ਕੀਮਤ ਬਹੁਤ ਜ਼ਿਆਦਾ ਪੈਂਦੀ ਹੈ ਤੇ ਉਹ ਡੈਫੀਨੇਟਲੀ ਵਰਡਸ ਦੇ ਵਿੱਚ ਨਹੀਂ ਦੱਸੀ ਜਾ ਸਕਦੀ। ਬਟ ਮੋਸਟ ਆਫ ਚੀਜ਼ਾਂ ਇਹ ਹੈਗੀਆਂ ਨੇ, ਹੁਣ ਮੇਰੇ ਕੋਲ ਇੰਨੇ ਸਾਰੇ ਅੰਗਰੇਜ਼ ਤੋਂ, ਮਤਲਬ ਅੰਗਰੇਜ਼ੀ ਲੋਕ, ਮਤਲਬ ਵਿਦੇਸ਼ਾਂ ਤੋਂ ਇੰਨੇ ਸਾਰੇ ਲੋਕਾਂ ਦੇ ਮੈਸੇजेस ਆ ਰਹੇ ਨੇ, ਕਿਉਂਕਿ ਇਸ ਦਾ ਕੰਪੈਰੀਜ਼ਨ ਜੋ ਹੋ ਰਿਹਾ ਮੋਨਾਲੀਸਾ ਪੇਂਟਿੰਗ ਨਾਲ ਹੋ ਰਿਹਾ। ਤਾਂ ਉਸ ਕਰਕੇ ਤੁਸੀਂ ਮੇਰਾ ਇੰਸਟਾਗ੍ਰਾਮ ਡੀਐਮ ਦੇਖੋਗੇ, ਭਰਿਆ ਪਿਆ ਪੂਰਾ ਦਾ ਪੂਰਾ ਕਿ ਸ਼ਿਵਾਜੀ ਮਹਾਰਾਜ ਦੇ ਰਿਲੇਟਡ, ਕਿ ਇਦਾਂ ਦਾ ਸਕਲਪਚਰ ਬਣ ਕਿਵੇਂ ਗਿਆ, ਕਿਉਂਕਿ ਫੇਸ ਮੋਸਟ ਆਫ ਤੁਸੀਂ ਦੇਖੋਗੇ ਇਹਨਾਂ ਦੇ ਫੇਸ ਦੇ ਉੱਤੇ ਇੱਕ ਅਲੱਗ ਹੀ ਪੈਟਰਨ ਹੈ। ਉਹ ਪੈਟਰਨ ਤੇ ਬਹੁਤ ਡੀਪ ਰਿਸਰਚ ਹੈ ਉਹਨੂੰ ਬਣਾਉਣ ਦੇ ਵਿੱਚ।
ਕਿੰਨੀ ਦੇਰ ਤੁਸੀਂ ਇਸ ਤੇ ਰਿਸਰਚ ਜਿਹੜੀ ਹੈ ਉਹ ਕੀਤੀ?
ਇਹ ਜਦੋਂ ਮੈਨੂੰ ਟੀਸ ਪਹੁੰਚੀ ਸੀ 11 ਸਾਲ ਪਹਿਲਾਂ, ਉਦੋਂ ਤੋਂ ਮੈਂ ਸ਼ੁਰੂ ਕਰ ਦਿੱਤਾ ਸੀਗਾ ਕਿ ਮੂਰਤੀ ਬਣਾਉਣੀ ਹੈ ਡੈਫੀਨੇਟਲੀ। ਉਦੋਂ ਤੈਅ ਨਹੀਂ ਸੀਗਾ ਕਿ ਕੀ ਕਰਨਾ ਹੈ। ਤੈਅ ਹੋਇਆ ਸੀਗਾ ਅੱਜ ਤੋਂ ਨੀਅਰ ਅਬਾਊਟ 6 ਮਹੀਨੇ ਪਹਿਲਾਂ। ਇਹਨੂੰ 5 ਮਹੀਨੇ 10 ਦਿਨ ਦੇ ਕਰੀਬ ਦਾ ਸਮਾਂ ਲੱਗਿਆ। इवन मैं आपको बताऊं, मैथ के अंदर मेरे बहुत कम नंबर आए हैं, बताने योग्य भी नहीं है। अभी जो मैं काम कर रहा हूँ, इसमें सारा मैथ है, तो ये कभी भी
ਹਾਂ, ਸਹੀ ਗੱਲ ਹੈ। ਮੈਂ ਦੇਖ ਰਹੀ ਸੀ ਤੁਸੀਂ ਕੁਝ ਲਿਖ ਵੀ ਰਹੇ ਸੀਗੇ ਮੈਥਸ ਦੇ ਵਿੱਚ।
ਰਾਈਟ, ਉਹ ਸਾਰਾ ਲਿਖਣਾ ਪੈਂਦਾ ਹੈ, ਕਿਉਂਕਿ ਐਕਚੁਅਲੀ ਹਰ ਤਿਨਕੇ ਦਾ ਹਿਸਾਬ ਰੱਖਣਾ, ਕਿੰਨੇ ਐਂਗਲ ਤੇ ਮੋੜਨਾ, 90 ਡਿਗਰੀ ਤੇ ਮੋੜਨਾ ਹੈ।
ਕਿੰਨੇ ਤਿਨਕੇ ਜਿਹੜੇ ਨੇ ਉਹ ਲੱਗੇ ਨੇ? ਕੀ ਤੁਹਾਨੂੰ ਇਹ ਸਾਰਾ ਕੁਝ ਧਿਆਨ ਰੱਖਣਾ ਪੈਂਦਾ ਹੈ? ਕਿਉਂਕਿ ਤੁਸੀਂ ਦੱਸਿਆ ਕਿ ਮੈਥਸ ਦਾ ਤੁਹਾਡਾ ਹਾਲ ਬਹੁਤ ਖਰਾਬ ਸੀ।
ਦੇਖੋ, ਸ਼ਿਵਾਜੀ ਮਹਾਰਾਜ ਦੀ ਜੋ ਤੁਸੀਂ ਇਸ ਵੇਲੇ ਮੂਰਤੀ ਦੇਖ ਰਹੇ ਹੋ, ਇਹਨਾਂ ਦੇ ਵਿੱਚ 1678 ਤਿਨਕੇ ਲੱਗੇ ਨੇ ਇਹਨਾਂ ਦੇ ਬੋਡੀ ਸਟਰਕਚਰ ਦੇ ਵਿੱਚ, ਸੋਫੇ 'ਚ ਸਾਰਾ, ਮਤਲਬ ਸਿੰਘਾਸਨ ਦੇ ਵਿੱਚ, ਜਿਨ੍ਹਾਂ ਨੂੰ 7431 ਵਾਰ ਬੈਂਡ ਕੀਤਾ ਗਿਆ ਹੈ।
ਅੱਛਾ,
ਤੇ ਜੋ ਤੁਸੀਂ ਫੇਸ ਸਟਰਕਚਰ ਦੇਖ ਰਹੇ ਹੈ ਸ਼ਿਵਾਜੀ ਮਹਾਰਾਜ ਦਾ, ਇਹਦੀ ਇੰਟਰਨਲ ਬੈਂਡਿੰਗ ਨੂੰ ਲੈ ਕੇ, ਮਤਲਬ ਅੰਦਰ ਦੇ ਜਿਹੜੇ ਬੈਂਡਸ ਨੇ ਜਾਂ ਅੰਦਰ ਤਿਨਕੇ ਲੱਗੇ ਨੇ, ਉਹ ਸਾਰਿਆਂ ਨੂੰ ਲਗਾ ਕੇ ਟੋਟਲ 8245 ਤਿਨਕੇ ਲੱਗੇ ਨੇ, ਬਰੀਕ ਵਾਲੇ, ਬਿਲਕੁਲ ਬਰੀਕ ਫਾਈਬਰ ਜਾਂ ਬਿਲਕੁਲ ਬਰੀਕ ਫਾਈਬਰ, ਤੇ ਉਹਨਾਂ ਨੂੰ ਨੀਅਰ ਅਬਾਊਟ 27,921 ਵਾਰ ਬੈਂਡ ਕੀਤਾ ਗਿਆ।
ਸਿਰਫ ਫੇਸ ਤੇ? ਇੱਕ ਮਿੰਟ, ਮੈਂ ਤੁਹਾਡੇ ਸਮਝਣਾ ਚਾਹੂੰਗੀ, ਆਹ ਇੱਕ ਤਿਨਕਾ ਹੈ?
ਜਾਂ ਜਿਹੜਾ ਇਹ ਤਿਨਕਾ ਹੈਗਾ, ਇਹਦੀ ਮੋਟਾਈ ਜ਼ਿਆਦਾ ਹੈ। ਮੂਰਤੀ ਦੇ ਵਿੱਚ ਜਿਹੜੇ ਤਿਨਕੇ ਇਸਤੇਮਾਲ ਹੋਏ ਨੇ, ਉਹ ਬਹੁਤ ਬਰੀਕ ਹੋਏ ਨੇ।
ਅੱਛਾ,
ਰਾਈਟ, ਜਿਵੇਂ ਤੁਸੀਂ ਇਹ ਬੋਡੀ ਸਟਰਕਚਰ ਦੇਖ ਰਹੇ ਆ,
ਤੇ ਤੁਸੀਂ ਜਦੋਂ ਇਹਨੂੰ ਫੋਲਡ ਕਰਨ ਦੀ ਗੱਲ ਕਹਿ ਰਹੇ ਹੋ, ਤਾਂ ਇਹਨੂੰ ਤੁਸੀਂ ਕਹਿ ਰਹੇ ਹੋ ਕਿ 27,000 ਟਾਈਮ ਜਿਹੜਾ ਹੈ ਉਸ ਨੂੰ ਸਾਰਿਆਂ ਨੂੰ ਫੋਲਡ ਕੀਤਾ।
ਹਾਂ, ਜਾਂ ਇਸ ਦੇ ਤੁਸੀਂ ਘੱਟੋ ਘੱਟ ਨੀਅਰ ਅਬਾਊਟ 100 ਟੁਕੜੇ ਕਰ ਲਓ ਬਰੀਕ, ਇੰਨੇ ਬਰੀਕ ਫਾਈਬਰ ਯੂਜ਼ ਹੋਏ ਨੇ।
ਅੱਛਾ, ਓਕੇ।
ਰਾਈਟ,
ਤੇ ਹੋਰ ਤੁਸੀਂ ਦੱਸ ਰਹੇ ਸੀ ਕਿ ਕਿੰਨੇ ਕਿੰਨੇ ਤਿਨਕੇ ਜਿਹੜੇ ਨੇ ਉਹ ਯੂਜ਼ ਹੋਏ ਨੇ, ਕਿੰਨੀ ਵਾਰ ਫੋਲਡ ਕੀਤਾ?
ਫੋਲਡ 27,000 ਸਮਥਿੰਗ ਵਾਰ ਹੋਇਆ ਜਿਹੜਾ ਫੇਸ ਸਟਰਕਚਰ ਦੇ ਵਿੱਚ ਹੈਗਾ।
ਇਹ ਤੁਸੀਂ ਦੇਖ ਪਾ ਰਹੇ ਹੋ ਮੂਰਤੀ ਪੂਜਾ, ਇਸ ਨੂੰ ਸਾਰੇ ਨੂੰ ਇਹਨਾਂ ਨੇ ਸਿਰਫ ਔਰ ਸਿਰਫ ਇਹਨਾਂ ਦੇ ਨਾਲ, ਤਿਨਕਿਆਂ ਦੇ ਨਾਲ ਤਿਆਰ ਕੀਤਾ ਹੈ। ਇੱਥੋਂ ਤੱਕ ਕਿ ਕੋਈ ਥ੍ਰੈਡ ਵੀ ਜਿਹੜਾ ਇਹਨਾਂ ਵੱਲੋਂ ਯੂਜ਼ ਨਹੀਂ ਕੀਤਾ ਗਿਆ, ਜਿਹੜੇ ਤਿਨਕੇ ਨੇ ਉਹਦੇ ਨਾਲ ਹੀ ਯੂਜ਼ ਕੀਤਾ ਹੋਇਆ। ਪਰ ਪਹਿਲਾਂ ਹੁਣ ਆਪਾਂ ਇੱਕ ਵਾਰ ਨਾ ਕਹਿੰਦੇ ਡੈਮੋ ਕਰਾ ਕੇ ਦੇਖ ਲੈਂਦੇ ਆ। ਇਹ ਕਹਿੰਦੇ ਕਿ ਮੈਂ ਕੁਝ ਵੀ ਬਣਾ ਸਕਦਾ ਜੇ ਮੇਰੀਆਂ ਅੱਖਾਂ ਵੀ ਤੁਸੀਂ ਬੰਦ ਕਰ ਦਿਓ। ਮਤਲਬ ਇਹ Grass Artist ਨੇ ਤੇ ਇਹਨਾਂ ਦੇ ਵਿੱਚ ਇਹ ਹੁਨਰ ਹੈ। ਇੱਕ ਵਾਰ ਆਪਾਂ ਟਰਾਈ ਕਰ ਲੈਂਦੇ ਹਾਂ, ਫਿਰ ਇਹਨਾਂ ਤੋਂ ਹੋਰ ਸਵਾਲ ਵੀ ਕਰਾਂਗੇ। ਕੀ ਲੱਗ ਰਿਹਾ ਜਤਿੰਦਰ ਜੀ, ਕਿੰਨਾ ਟਾਈਮ ਲੱਗ ਸਕਦਾ? ਦੱਸ ਦਈਏ ਕਿ ਇਹ ਜਿਹੜੀ ਇਹਨਾਂ ਨੇ ਮੂਰਤੀ ਬਣਾਈ ਹੈ, ਇਸ ਨੂੰ ਬਣਾਉਣ ਦੇ ਵਿੱਚ ਇਹਨਾਂ ਨੂੰ 5 ਮਹੀਨੇ 10 ਦਿਨ ਲੱਗੇ ਨੇ। ਅੱਛਾ, ਚਲੋ ਆਪਾਂ ਅਭਿਸ਼ੇਕ ਜੀ ਨੂੰ ਫਿਲਹਾਲ 1 ਮਿੰਟ ਦਿੰਨੇ ਆ।
ਇੱਕ ਮਿੰਟ ਚ ਅਭਿਸ਼ੇਕ ਜੀ, ਦੇਖਦੇ ਹਾਂ ਕਿ ਤੁਸੀਂ ਕੀ ਤਿਆਰ ਕਰ ਰਹੇ ਹੋ। ਹੁਣ ਤੁਸੀਂ ਟਾਈਮ ਦੇਖ ਲਓ ਕਿ ਸਟਾਰਟ ਕਰ ਰਹੇ ਹਾਂ ਅਭਿਸ਼ੇਕ ਜੀ।
ਤੁਸੀਂ ਨਾਲ ਦੀ ਨਾਲ ਗੱਲ ਵੀ ਕਰ ਸਕਦੇ ਹੋ। ਮੈਂ
ਹਾਂਜੀ, ਆਲ ਦਾ ਵੈਰੀ ਬੈਸਟ। ਅੱਛਾ, ਗੱਲਾਂ ਵੀ ਮਾਰ ਸਕਦੇ ਹੋ ਨਾਲ?
ਹਾਂ, ਕੋਈ ਦਿੱਕਤ ਨਹੀਂ ਹੈ। ਸ਼ਿਵਾਜੀ ਮਹਾਰਾਜ ਲਈ ਨਾ ਇੱਕ ਹੋਰ ਖਾਸੀਅਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਸ਼ਿਵਾਜੀ ਮਹਾਰਾਜ ਦਾ ਜੋ ਤੁਸੀਂ ਸਟੈਚੂ ਦੇਖ ਰਹੇ ਹੋ, ਇਹਨਾਂ ਦੀ ਪਗੜੀ ਦੀ ਇੱਕ ਖਾਸੀਅਤ ਹੈ ਕਿ ਸ਼ਿਵਾਜੀ ਮਹਾਰਾਜ ਦੀ ਜੋ ਮੈਂ ਪਗੜੀ ਬਣਾਈ ਹੈ, ਉਹ ਇਸ ਤਰੀਕੇ ਨਾਲ ਡਿਜ਼ਾਈਨ ਕੀਤੀ ਗਈ ਹੈ ਕਿ ਜਦ ਆਪਾਂ ਇਹਨਾਂ ਤੇ ਲਾਈਟ ਪਾਉਂਦੇ ਹਾਂ ਕਲੋਜ਼ ਤੋਂ, ਤਾਂ ਇਹਨਾਂ ਦੀ ਪੂਰੀ ਪਗੜੀ ਚਮਕਦੀ ਹੈ, ਜੋ ਕਿ ਧਿਆਨ ਤੇ ਗਿਆਨ ਦੋਨਾਂ ਦਾ ਪ੍ਰਤੀਕ ਹੈ। ਕਿਉਂਕਿ ਸ਼ਿਵਾਜੀ ਮਹਾਰਾਜ ਨਾ ਸੁਮੇਲ ਸੀਗੇ, ਕੂਟਨੀਤੀ ਵਿੱਚ ਵੀ ਬਹੁਤ ਅੱਗੇ ਸੀ ਉਹ, ਤੇ ਨਾਲ ਦੀ ਨਾਲ ਉਹਨਾਂ ਨੂੰ ਗਿਆਨ ਤੇ ਧਿਆਨ ਦੋਨਾਂ ਦੇ ਤੌਰ ਤੇ ਉਹਨਾਂ ਨੂੰ ਆਪਾਂ ਮਤਲਬ ਕਿ ਆਈਡਲ ਮੰਨ ਸਕਦੇ ਹਾਂ। ਤੇ ਸ਼ਿਵਾਜੀ ਮਹਾਰਾਜ ਦੀ ਜਿਹੜੀ ਕੂਟਨੀਤੀਆਂ ਸੀਗੀ, ਉਹਦੇ ਕਰਕੇ ਮੁਗਲਾਂ ਦੇ ਉਹਨਾਂ ਨੇ ਹਰ ਵਾਰ ਜਦ ਜਿੰਨੀ ਵੀ ਵਾਰ ਮੁਗਲਾਂ ਨਾਲ ਉਹਨਾਂ ਨੇ ਫਾਈਟ ਕੀਤੀ ਹੈ, ਉਹਨਾਂ ਦੇ ਦੰਦ ਉਹਨਾਂ ਨੇ ਖੱਟੇ ਕੀਤੇ ਹੀ ਕੀਤੇ ਹੈ। ਸ਼ਿਵਾਜੀ ਮਹਾਰਾਜ ਦੇ ਜੋ ਉਸ ਟਾਈਮ ਦੇ ਗੁਣ ਸੀਗੇ, ਉਹ ਵੀ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਿਵਾਜੀ ਮਹਾਰਾਜ ਦੇ ਉਹ ਗੁਣ ਵੀ ਦਿਖਾਉਣ। ਰੈਡੀ?
ਅੱਛਾ, ਹਾਂਜੀ, ਬਿਲਕੁਲ। 1 ਮਿੰਟ ਹੋ ਗਿਆ, 1 ਮਿੰਟ 10 ਸੈਕਿੰਡ ਹੋ ਗਏ ਤੇ ਤੁਸੀਂ ਇਹ
ਬਣ ਗਿਆ, ਹੁਣ ਪੱਟੀ ਖੋਲ ਦੋ।
ਹਾਂਜੀ, ਇੱਕ ਵਾਰ ਸ਼ਿਕਸ਼ਾ ਪੱਟੀ ਖੋਲੋ। ਅਸੀਂ ਵੈਸੇ ਸੋਚ ਰਹੇ ਸੀ ਇੱਕ ਜਾਣੇ ਨੂੰ ਬਿਨਾਂ ਪੱਟੀ ਤੋਂ ਵੀ ਸਾਡੇ ਕੋਲ ਦੇ ਦਿੰਦੇ ਆ, ਅਸੀਂ ਦੇਖਦੇ ਕਿ ਕੀ ਬਣਾ ਸਕਦੇ ਸੀ ਅਸੀਂ।
ਡੈਫੀਨੇਟਲੀ ਤੁਸੀਂ ਪੈਟਰਨ ਦੇਖ ਸਕਦੇ ਹੋ, ਕਿੰਨਾ ਬਰੀਕ ਪੈਟਰਨ ਹੈ।
ਬਹੁਤ ਜ਼ਿਆਦਾ।
ਪੂਰਾ ਦਾ ਪੂਰਾ ਗ੍ਰਾਸ ਨਾਲ ਤੁਹਾਡੇ ਸਾਹਮਣੇ ਹੀ ਬਲਾਈਂਡ ਫੋਲਡਡ ਬਣਿਆ।
ਅੱਖਾਂ ਤੇ ਬੰਨ੍ਹ ਕੇ, ਪੱਟੀ ਬੰਨ੍ਹ ਕੇ ਉਸ ਤੋਂ ਬਾਅਦ ਇਸ ਨੂੰ ਤਿਆਰ ਕੀਤਾ ਹੈ।
ਨਾਲ ਦੀ ਨਾਲ ਬੋਲਣਾ।
ਇਹ ਬੈਂਡ ਬਣਾਇਆ ਤੁਸੀਂ?
ਹਾਂਜੀ, ਹਾਂ, ਹੱਥ ਤੇ ਬੰਨਣ ਨਾਲ ਤੁਸੀਂ ਬੈਂਡ ਕਹਿ ਸਕਦੇ ਹੋ। ਅਗਰ ਸਾਈਡਾਂ 'ਚ ਆਪਾਂ ਧਾਗਾ ਲਗਾਈਏ, ਯੂਜ਼ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ।
ਹੂੰ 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 ਕਿੰਨੀਆਂ ਚੀਜ਼ਾਂ ਤੁਸੀਂ ਬਣਾ ਚੁੱਕੇ ਹੋ ਜਿਹੜੀਆਂ ਕਿ ਵਰਲਡ ਰਿਕਾਰਡ ਦੇ ਵਿੱਚ ਗਈਆਂ, ਜਾਂ ਫਿਰ ਤੁਸੀਂ ਜਿਹੜੇ ਵੀ ਰਿਕਾਰਡ ਬਣਾਏ ਹੈ, ਕਿੰਨੀਆਂ ਅਜਿਹੀਆਂ ਚੀਜ਼ਾਂ ਔਰ ਕਿੰਨਾ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਸਭ ਤੋਂ ਜਿਹੜੀ ਘੱਟ ਸਮੇਂ ਦੇ ਵਿੱਚ ਚੀਜ਼ ਬਣੀ ਔਰ ਉਹ ਰਿਕਾਰਡ ਦੇ ਵਿੱਚ ਆਈ ਹੈ?
ਦੇਖੋ, ਉਹਦੇ ਵਾਸਤੇ ਮੈਂ ਗਿਨੀਜ਼ ਵਾਸਤੇ ਟਰਾਈ ਕੀਤਾ ਸੀਗਾ। ਫਸਟ ਟਾਈਮ ਜਦ ਮੈਂ ਰਿਕਾਰਡ ਵਾਸਤੇ ਟਰਾਈ ਕਰ ਰਿਹਾ ਸੀਗਾ, ਉਦੋਂ ਮੈਨੂੰ 3 ਦਿਨ ਲੱਗੇ ਸੀਗੇ ਵਰਲਡ ਦਾ ਸਮੋਲੈਸਟ ਸਪੂਨ ਬਣਾਉਣ ਦੇ ਵਿੱਚ, ਚਮਚ ਬਣਾਉਣ ਦੇ ਵਿੱਚ। ਤੇ ਨੈਕਸਟ ਟਰਾਈ ਕੀਤਾ ਸੀ, ਮੈਨੂੰ 11 ਘੰਟੇ ਲੱਗੇ ਸੀ। In a front of media 18 minute 17 second ਲੱਗੇ ਸੀ ਇੱਕ ਸਪੂਨ ਬਣਾਉਣ ਦੇ ਵਿੱਚ, ਜੋ ਕਿ ਚਾਵਲ ਦੇ ਦਾਣੇ ਤੋਂ 10 ਗੁਣਾ ਛੋਟਾ ਸੀ, ਵਿਦਆਊਟ ਲੈਂਸ।
ਠੀਕ।
ਤੇ ਉਹ ਫਿਰ ਉਸਦਾ ਕੋਈ ਰਿਕਾਰਡ ਵੀ ਹੈ?
ਜੀ ਬਿਲਕੁਲ ਰਿਕਾਰਡ ਹੈ, ਗਿਨੀਜ਼ ਬੁੱਕ ਵਰਲਡ ਰਿਕਾਰਡ।
ਸੋਚੋ।
ਲਿਮਕਾ ਬੁੱਕ ਦੇ ਵਿੱਚ ਨਾਮ ਹੈਗਾ ਜਿੱਥੇ ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਆਰਟ ਕਰੀ ਹੈ। ਇੰਡੀਆ ਬੁੱਕ ਦੇ ਵਿੱਚ ਰਿਕਾਰਡ ਹੈਗਾ ਜਿੱਥੇ ਅੱਖਾਂ ਤੇ ਪੱਟੀ ਬੰਨ੍ਹ ਕੇ ਆਰਟ ਕਰੀ ਹੈ। ਤੇ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਮੈਂ ਦੇਸ਼ ਦਾ ਇਕਲੌਤਾ ਇਦਾਂ ਦਾ ਆਰਟਿਸਟ ਹਾਂ ਜਿਹੜਾ ਬਲਾਈਂਡ ਫੋਲਡਡ ਆਰਟ ਕਰਦਾ ਹੈ, ਤੇ ਗਿਨੀਜ਼ ਕਹਿ ਰਿਹਾ ਕਿ ਮੈਂ ਵਰਲਡ ਦਾ ਇਕਲੌਤਾ।
ਅੱਛਾ।
ਅੱਛਾ, ਜਦੋਂ ਇਦਾਂ ਦੀ ਚੀਜ਼ ਬਣਾਉਣੇ ਆ ਆਪਾਂ, ਇੱਕ ਤਾਂ ਇਹ ਹੈ ਕਿ ਪਹਿਲਾਂ ਸੋਚ ਬਣਾਉਣੀ ਪੈਂਦੀ ਹੈ ਇਸ ਚੀਜ਼ ਦੀ, ਕਿਉਂਕਿ ਆਮ ਤੌਰ ਦੇ ਉੱਤੇ ਆਪਾਂ ਇਦਾਂ ਸੋਚਦੇ ਨਹੀਂ, ਕੋਈ ਵੀ ਕੰਮ ਕਰ ਰਹੇ ਹੁੰਦੇ ਆ, ਇਸ ਪਾਸੇ ਦਿਮਾਗ ਜਾਂਦਾ ਹੀ ਨਹੀਂ ਕਿ ਘਾਹ ਤੋਂ ਇਹ ਚੀਜ਼ ਬਣਾ ਲਈਏ ਜਾਂ ਇਸ ਤਰ੍ਹਾਂ ਇਹਨਾਂ ਤੀਲਿਆਂ ਤੋਂ ਇਹ ਚੀਜ਼ ਬਣਾ ਲਈਏ। ਤਾਂ ਇਹ ਦਿਮਾਗ ਦੇ ਵਿੱਚ ਤੁਹਾਡੇ ਕਿਵੇਂ ਆਇਆ ਸੀ? ਕਿਸੇ ਨੂੰ ਵੇਖਦੇ ਰਹੇ ਪਹਿਲਾਂ, ਉਸ ਤੋਂ ਇਹ ਸੋਚ ਆਈ ਜਾਂ ਫਿਰ ਕਿਸੇ ਤੋਂ ਸਿੱਖਿਆ ਤੁਸੀਂ?
ਇਸ ਆਰਟ ਦੇ ਵਿੱਚ, ਹਿਸਟੋਰੀਕਲ ਗ੍ਰਾਸ ਆਰਟ ਦੇ ਵਿੱਚ ਇਦਾਂ ਦੇ ਸਕਲਪਚਰ ਪਹਿਲਾਂ ਨਹੀਂ ਬਣਦੇ ਸੀ, ਇਹ ਹੁਣ ਨਿਊ ਇਨਵੈਂਸ਼ਨ ਹੋਈ ਹੈ।
ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਦੇ ਸੀਗੇ ਟੋਕਰੀਆਂ ਜਿਹੜੀਆਂ ਨੇ ਉਹ ਜ਼ਿਆਦਾਤਰ ਬਣਦੀਆਂ ਸੀਗੀਆਂ, ਹਨਾ?
ਜੀ ਜੀ
ਤੁਹਾਡੇ ਵੀ ਦਿਮਾਗ 'ਚ ਕੁਝ ਸਵਾਲ ਜਿਹੜੇ ਆ ਉਹ ਆ ਰਹੇ ਹੈ ਤਾਂ ਤੁਸੀਂ ਪੁੱਛ ਸਕਦੇ ਹੋ।
ਅੱਛਾ, ਇੱਕ ਤਾਂ ਗ੍ਰਾਸ ਇਹ ਸਪੈਸ਼ਲ ਹੁੰਦਾ ਹੈ, ਪਹਿਲਾ ਸਵਾਲ ਇਹ। ਦੂਜਾ ਇਹ ਫਸਟ ਲੁੱਕ ਇਹ ਜੂਟ ਵਾਲੀ ਹੈ।
ਨਹੀਂ, ਐਕਚੁਅਲੀ ਕੀ ਹੈ, ਜਿਹੜਾ ਇਹ ਗ੍ਰਾਸ ਹੈਗਾ, ਐਕਚੁਅਲੀ ਮੈਂ ਹਰ ਪ੍ਰਕਾਰ ਦਾ ਘਾਹ ਇਸਤੇਮਾਲ ਕਰ ਲੈਂਦਾ ਹਾਂ। ਇਹ ਤੁਸੀਂ ਦੇਖ ਰਹੇ ਹੋ ਰੀਡ ਗ੍ਰਾਸ ਹੈ, ਆਪਾਂ ਦੁੱਬ ਯੂਜ਼ ਕਰ ਲੈਂਦੇ ਹਾਂ ਜਾਂ ਆਪਾਂ ਪਰਾਲੀ ਯੂਜ਼ ਕਰ ਲੈਂਦੇ ਹਾਂ, ਕਣਕ ਦਾ ਨਾੜੀ ਯੂਜ਼ ਹੋ ਜਾਂਦਾ। ਡਿਫਰੈਂਟ ਟਾਈਪ ਆਫ ਗ੍ਰਾਸ ਹੈ, ਡਿਪੈਂਡ ਕਰਦਾ ਕਿ ਆਪਾਂ ਕੀ ਬਣਾ ਰਹੇ ਹਾਂ। ਤੇ ਮੋਸਟ ਆਫ ਕੀ ਹੈ ਕਿ ਗ੍ਰਾਸ ਆਰਟ ਨੇ ਇੰਨਾ ਜੁੜਾਵ ਕਰਿਆ ਹੋਇਆ ਉਹਦੇ ਨਾਲ ਮੇਰਾ ਕਿ ਅੱਖਾਂ ਤੇ ਪੱਟੀ ਬੰਨ੍ਹ ਦੋ, ਚਾਹੇ ਦੇਖ ਕੇ ਬਣਾ ਰਹੇ ਹਾਂ, ਚਾਹੇ ਗੱਲਾਂ ਕਰਦੇ ਬਣਾ ਰਹੇ ਹਾਂ, ਉਹ ਕੋਈ ਫਰਕ ਨਹੀਂ ਪੈਂਦਾ।
आपने कभी टीचिंग कराने का सोचा है? कभी आपने सोचा है कि आने वाले जो बच्चे हों, कोई ना कोई ऐसा हो कि आपके बाद ऐसा निखर कर सामने आए जिसके लिए आपका नाम भी हो कि आपका शागिर्द है?
हाँ, आप राजपुर आए, पूरी टीम है हमारी, मिलाएंगे आपको, जिसमें बहुत सारे लड़के हैं जो राखियों का हम मटेरियल इकट्ठा करते हैं, बहुत सारी लड़कियां हैं जो राखियां बना रही हैं, राइट।
ਔਰ ਇਹਦੇ ਵਿੱਚ ਗ੍ਰਾਸ ਲੈਣ ਦੇ ਵਿੱਚ ਪੈਸੇ ਵੀ ਨਹੀਂ ਲੱਗਦੇ ਨਾਲੇ, ਕਿ ਲੱਗਦੇ?
<laughs> ਦੇਖੋ, ਟਾਈਮ is money.
ਹਾਂ,
ਅਗਰ ਤੁਹਾਡਾ ਟਾਈਮ ਲੱਗ ਰਿਹਾ ਤਾਂ ਉਹ ਐਬਵੀਅਸਲੀ ਤੁਹਾਡਾ ਮਨੀ ਲੱਗ ਰਿਹਾ।
ਬਹੁਤ ਜ਼ਰੂਰੀ ਗੱਲ ਹੈ।
ਅੱਛਾ, ਇਹ ਚੀਜ਼ ਤੁਸੀਂ ਬਣਾਉਣੇ ਤਾਂ ਆਪਣੇ ਸ਼ੌਂਕ ਲਈ ਹੋਵੋਗੇ, ਹਨਾ? ਸ਼ੁਰੂਆਤ ਵੀ ਤੁਸੀਂ ਇੱਦਾਂ ਕੀਤੀ ਹੋਏਗੀ। ਹੁਣ ਕੀ ਇਹਦੀ ਡਿਮਾਂਡ ਹੁੰਦੀ ਹੈ ਕਦੇ ਕਿ ਇਹ ਸਾਨੂੰ ਦਿਓ ਤੁਸੀਂ ਔਰ ਉਹਦੇ ਬਦਲੇ ਪੈਸੇ ਲੈ ਲਓ, ਜਾਂ ਇਹ ਤੁਸੀਂ ਸੇਲ ਵੀ ਕਰਦੇ ਹੋ ਇਹ ਚੀਜ਼ਾਂ?
ਦੇਖੋ, ਪਹਿਲੀ ਗੱਲ ਤਾਂ ਕਹਾਂਗਾ, ਹੁਣ ਦੇਖੋ ਅੱਗੇ ਰਾਖੀਆਂ ਆ ਰਹੀਆਂ ਤੇ ਗਰਾਸ ਤੋਂ ਬਣੀ ਹੋਈ ਰਾਖੀ ਮੇਰੀ ਮਾਰਕੀਟ 'ਚ ਆਉਂਦੀ ਹੈ, ਮਤਲਬ ਬਣਦੀ ਬਾਅਦ 'ਚ, ਵਿਕ ਪਹਿਲਾਂ ਜਾਂਦੀ ਹੈ, ਇਹ ਉਹਦਾ ਪਰਪਸ ਰਹਿੰਦਾ। ਇਹ ਹਜੇ ਹੋਰ ਹੋਮ ਡੈਕੋਰਸ ਦੀ ਆਈਟਮਸ ਬਣਦੀਆਂ ਨੇ, ਜਿਵੇਂ ਗੁਲਦਸਤੇ ਵਗੈਰਾ ਹੋ ਗਏ, ਪੋਟਸ ਹੋ ਗਏ ਜਾਂ ਡਿਫਰੈਂਟ ਟਾਈਪ ਆਈਟਮਸ, ਜੁਐਲਰੀ ਬਣਦੀ ਹੈ।
ਉਸ ਤੋਂ ਇਲਾਵਾ ਹੋਰ ਕੀ ਚੀਜ਼ ਬਣਾਉਣੇ?
ਮੇਬੀ ਜਿੰਨੀ ਵੀ ਮੇਰੇ ਗਰਲਸ ਹੈਗੀਆਂ, ਉਹਨਾਂ ਨੂੰ ਜੁਐਲਰੀ ਬਹੁਤ ਪਸੰਦ ਆਊਗੀ। ਤੇ ਬਹੁਤ ਸਾਰੀ ਚੀਜ਼ਾਂ ਬਣਦੀਆਂ ਨੇ। ਇਹਦੀ ਜਿਹੜੀ ਮਾਰਕੀਟ ਹੈਗੀ ਹੈ, ਵਰਲਡ ਲੈਵਲ ਤੇ ਬਹੁਤ ਵੱਡੀ ਹੈ, ਇੰਡੀਆ ਲੈਵਲ ਤੇ ਬਹੁਤ ਵੱਡੀ ਹੈ। ਇੰਨੇ ਕਾਰੀਗਰ ਨਹੀਂ ਹੈਗੇ ਜਿੰਨੀ ਮਾਰਕੀਟ ਹੈ।
ਅੱਛਾ, ਇਹਨਾਂ ਨੇ ਦੱਸਿਆ ਕਿ ਸਭ ਤੋਂ ਇੰਪੋਰਟੈਂਟ ਹੈ ਕਿ ਇਹਦੇ ਲਈ ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਹੈ। ਕੋਈ ਐਵੇਂ ਵੀ ਸਮਾਂ ਵੀ ਤੁਸੀਂ ਡਿਸਾਈਡ ਕਰਦੇ ਹੋ ਕਿ ਨਹੀਂ, ਸਵੇਰੇ ਹੀ ਥੋੜਾ ਜਿਹਾ ਫਰੈਸ਼ ਮਾਈਂਡ ਦੇ ਵਿੱਚ ਹੁੰਦੇ ਹੋ ਤਾਂ ਉਦੋਂ ਕਰਨਾ ਚਾਹੀਦਾ ਹੈ, ਜਾਂ ਰਾਤ ਨੂੰ ਜਦੋਂ ਕੋਈ ਵੀ ਆਵਾਜ਼ਾਂ ਨਾ ਆਉਣ ਤਾਂ ਤੁਸੀਂ ਆਪਣਾ ਪੂਰਾ ਧਿਆਨ ਜਿਹੜਾ ਹੈ, ਫੋਕਸ ਉਸ ਤੇ ਕਰ ਸਕਦੇ ਹੋ?
ਆਰਟ ਕਰਨ ਨਾਲ ਹੀ ਮਾਈਂਡ ਫਰੈਸ਼ ਹੁੰਦਾ।
ਤੁਸੀਂ ਕਹਿ ਰਹੇ ਹੋ ਕਿ ਵਿਰਾਸਤ ਨਾਲ ਜੁੜਿਆ ਹੋਇਆ ਇਹ ਆਰਟ ਹੈ, ਕਿੰਨਾ ਪੁਰਾਣਾ ਹੈ? ਕਿਉਂਕਿ ਅਸੀਂ ਤਾਂ ਸੀਰੀਅਸਲੀ ਸਿਰਫ ਗ੍ਰਾਸ ਦੇ ਨਾਲ ਉਹ ਟੋਕਰੀਆਂ ਬਣਦੀਆਂ ਹੋਈਆਂ ਹੀ ਦੇਖੀਆਂ ਨੇ, ਹਨਾ, ਜਾਂ ਫਿਰ ਬਹੁਤ ਘੱਟ ਛੋਟਾ ਮੋਟਾ ਸਮਾਨ ਜਿਹੜਾ ਹੈ ਉਹ ਬਣਦਾ ਹੋਇਆ ਦੇਖਿਆ ਹੋਣਾ ਹੈ ਜੋ ਘਰ ਦੇ ਵਿੱਚ ਅਸੀਂ ਡੈਕੋਰ ਦੇ ਤੌਰ ਤੇ ਯੂਜ਼ ਕਰਦੇ ਹਾਂ।
ਦੇਖੋ, ਜਿਹੜੀ ਤੁਸੀਂ ਟੋਕਰੀਆਂ ਦੀ ਗੱਲ ਕਰ ਰਹੇ ਹੋ, ਉਹ ਮੋਸਟ ਆਫ ਤੂਤ ਦੀ ਛਟੀਆਂ ਨਾਲ ਬਣਾਉਂਦੇ ਆ ਪੰਜਾਬ ਦੇ ਵਿੱਚ, ਹਨਾ? ਉਹ ਇੱਕ ਡਿਫਰੈਂਟ ਏਰਾ ਹੈ। ਬੈਂਬੂਜ਼ ਨਾਲ ਬਣਦੀ ਹੈ, ਉਹ ਵੀ ਇੱਕ ਡਿਫਰੈਂਟ ਏਰਾ ਹੈ। ਬਟ ਗਰਾਸ ਨਾਲ ਬਰੀਕੀ ਕੰਮ ਹੁੰਦਾ ਹੈ, ਜਿਵੇਂ ਤੁਸੀਂ ਹੁਣੇ ਬਹੁਤ ਬਰੀਕੀ ਦੇ ਵਿੱਚ ਕੰਮ ਦੇਖ ਰਹੇ ਹੋ, ਤਾਂ ਮੋਸਟਲੀ ਕੀ ਹੈ ਕਿ ਇਹ ਬਹੁਤ ਡਿਫਰੈਂਟ ਹੈ। ਤਾਂ ਉਹ ਚੀਜ਼ ਮੈਨੂੰ ਟੇਸਟ ਕਰੀ ਸੀ ਜਾਂ ਉਹਨਾਂ ਨੇ ਮੈਨੂੰ ਬੋਲਿਆ ਸੀ ਕਿ ਯਾਰ, ਤੁਸੀਂ ਟੋਕਰੀਆਂ ਬੁਣਦੇ ਹੋ। ਤਾਂ ਡੈਫੀਨੇਟਲੀ ਜਿਹੜੀ ਕਿ ਇੱਕ ਹਿਸਟੋਰੀਕਲ ਗਰਾਸ ਹੈ, ਜਿਹੜੀ ਬਹੁਤ ਵੱਡੀ ਹਿਸਟਰੀ ਹੈ, 1600 ਈਸਵੀ ਦੇ ਵਿੱਚ ਇਹ ਯੂਰਪ ਤੋਂ ਚੱਲੀ ਸੀ, ਜਾਪਾਨ ਪਹੁੰਚੀ, ਉੱਥੇ ਇਹਨੂੰ ਕਿਸੇ ਹੋਰ ਨਾਮ ਨਾਲ ਜਾਣਿਆ ਜਾਂਦਾ ਹੈ। ਅਫਰੀਕਾ ਹੈ, ਉੱਥੇ ਕਿਸੇ ਹੋਰ ਨਾਮ ਨਾਲ ਜਾਣਿਆ ਜਾਂਦਾ ਹੈ। ਆਪਣੇ ਭਾਰਤ ਦੇ ਵਿੱਚ ਇਹਨੂੰ ਹਿਸਟੋਰੀਕਲ ਗ੍ਰਾਸ ਆਰਟ ਦੇ ਨਾਮ ਨਾਲ ਪੰਜਾਬ ਸਰਕਾਰ ਨੇ ਦਰਜ ਕੀਤਾ ਹੈ। ਤਾਂ ਡੈਫੀਨੇਟਲੀ ਇਹਦੀ ਬਹੁਤ ਪੁਰਾਣੀ ਹਿਸਟਰੀ ਹੈ।
ਰਾਸ਼ੀ ਸਿਰਫ ਔਰ ਸਿਰਫ ਦੇਖ ਰਹੀ ਹੈ ਕਿ ਇਹ ਸੱਚੀ ਬਣ ਸਕਦਾ ਹੈ ਐਵੇਂ ਹੈ।
ਇਹ ਦੇ ਕੇ ਜਾ ਰਹੇ ਹੋ ਸਾਨੂੰ? ਇਹ ਦੇ ਕੇ ਜਾ ਰਹੇ हैं।
ਇਹ ਕਿਸੇ ਨੂੰ ਦੇ ਕੇ ਜਾ ਰਹੇ? ਪਹਿਲਾਂ ਸਭ ਤੋਂ ਪਹਿਲਾਂ ਮਹਾਰਾਸ਼ਟਰ ਲੈ ਕੇ ਜਾਣਗੇ ਇਸ ਮੂਰਤੀ ਨੂੰ, ਉੱਥੇ ਜਾ ਕੇ ਐਗਜ਼ਿਬਿਟ ਜਿਹੜਾ ਹੈ ਕਰਨਗੇ। ਚਾਹੇ ਰੋਬੋਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਸ਼ੀਨਰੀ ਦੀ ਗੱਲ ਕੀਤੀ ਜਾਵੇ, ਤਾਂ ਹਰ ਕੁਝ ਐਡਵਾਂਸ ਜਿਹੜੀ ਟੈਕਨੋਲੋਜੀ ਇਸਤੇਮਾਲ ਹਰ ਚੀਜ਼ ਲਈ ਕੀਤੀ ਜਾ ਸਕਦੀ ਹੈ, ਪਰ ਇਹ ਚੀਜ਼ਾਂ ਸ਼ਾਇਦ ਉਸ ਐਡਵਾਂਸ ਟੈਕਨੋਲੋਜੀ ਦੇ ਨਾਲ ਵੀ ਨਹੀਂ ਬਣ ਸਕਦੀਆਂ।
ਨਹੀਂ ਬਣ ਸਕਦੀ, ਬਿਲਕੁਲ ਨਹੀਂ ਬਣ ਸਕਦੀ ਹੈ। ਰੀਜ਼ਨ ਇਹ ਹੈ ਕਿ ਘਾਹ ਦੇ ਵਿੱਚ ਇੱਕ ਨਜ਼ਾਕਤ ਹੁੰਦੀ ਹੈ ਉਹਨੂੰ ਬੈਂਡ ਕਰਨ ਦੀ, ਉਹ ਨਜ਼ਾਕਤ ਮਸ਼ੀਨਾਂ 'ਚ ਨਹੀਂ ਆ ਸਕਦੀ। ਤਾਂ ਉਹ ਇੱਕ ਡਿਫਰੈਂਟ ਏਰਾ ਹੈ ਜਿਹੜਾ ਕਿ ਸ਼ਾਇਦ AI ਵੀ ਅੱਗੇ ਆਉਣ ਵਾਲੇ ਟਾਈਮ 'ਚ ਨਹੀਂ ਕਰ ਸਕਦਾ।
ਠੀਕ ਹੈ, ਬਹੁਤ ਸ਼ੁਕਰੀਆ। ਮੇਰੇ ਸਾਰੇ ਮੇਰੇ ਦੋਸਤ ਵੀ ਜੁੜੇ ਹੋਏ ਸੀ, ਮੇਰੇ ਸਹਿਯੋਗੀ ਵੀ ਜੁੜੇ ਹੋਏ ਸੀ। ਅਭਿਸ਼ੇਕ ਜੀ, ਬਹੁਤ ਸ਼ੁਕਰੀਆ, ਤੁਸੀਂ ਆਫਿਸ ਆਏ ਤੇ ਤੁਹਾਡੇ ਹੁਨਰ ਬਾਰੇ ਅਸੀਂ ਬਹੁਤ ਟਾਈਮ ਤੋਂ ਜਾਣਦੇ ਸੀਗੇ, ਪਰ ਹਾਂ, ਜਦੋਂ ਤੁਸੀਂ ਇਹ ਮੂਰਤੀ ਬਣਾਈ ਤਾਂ ਸਾਨੂੰ ਜ਼ਰੂਰ ਲੱਗਿਆ ਕਿ ਤੁਹਾਨੂੰ ਆਫਿਸ ਬੁਲਾਉਣਾ ਚਾਹੀਦਾ। ਤੁਹਾਡੇ ਹੁਨਰ ਬਾਰੇ ਜਿਹੜੇ ਸਾਡੇ ਵਿਊਅਰਸ ਨੇ ਉਹਨਾਂ ਨੂੰ ਵੀ ਜਾਣਕਾਰੀ ਦੇਣੀ ਜਿਹੜੀ ਹੈ ਉਹ ਬਣਦੀ ਹੈ। ਪਰ ਇਹ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜੇ ਲੋਕ ਕੁਝ ਬਣਵਾਉਣਾ ਚਾਹੁੰਦੇ ਨੇ ਜਾਂ ਆਰਡਰ ਕਰਨਾ ਚਾਹੁੰਦੇ ਨੇ ਤਾਂ ਕਿੱਥੋਂ ਕਰ ਸਕਦੇ ਨੇ? ਤੇ ਨਾਲ ਹੀ ਤੁਸੀਂ ਸਿਰਫ ਔਰ ਸਿਰਫ ਕਹਿ ਸਕਦੇ ਹੋ ਕਿ ਇੱਕ ਕਮਾਈ ਦਾ ਜ਼ਰੀਆ ਵੀ ਹੁੰਦਾ ਹੀ ਹੈ ਕਿ ਤੁਸੀਂ ਇਹ ਬਣਾਉਂਦੇ ਹੋ, ਪਰ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਕਮਾਈ ਤੋਂ ਉੱਤੇ ਜਾ ਕੇ ਕਲਾ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਹੋ।
ਦੇਖੋ, ਡੈਫੀਨੇਟਲੀ ਥੋੜ੍ਹਾ ਬਹੁਤ ਆਪਾਂ ਸੇਲ ਆਊਟ ਵੀ ਜ਼ਰੂਰ ਕਰਦੇ ਹਾਂ, ਆਰਡਰਸ 'ਤੇ ਵੀ ਬਣਾਉਂਦੇ ਹਾਂ। ਜਿਵੇਂ ਕਈਆਂ ਨੇ ਸੈਲਫੀ ਸਪੋਰਟਸ ਬਣਾਉਣੇ ਹੁੰਦੇ ਆ ਜਾਂ ਕਈਆਂ ਨੂੰ ਹੋਮ ਡੈਕੋਰਸ ਦੀ ਚੀਜ਼ਾਂ ਚਾਹੀਦੀਆਂ ਹੁੰਦੀਆਂ, ਤਾਂ ਉਹ ਸਾਰੀ ਚੀਜ਼ਾਂ 'ਤੇ ਆਪਾਂ ਧਿਆਨ ਕਰਦੇ ਹੈਗੇ ਆ। ਮੋਸਟਲੀ ਜ਼ਿਆਦਾਤਰ ਇੰਸਟਾਗ੍ਰਾਮ ਦੇ ਥਰੂ ਮੇਰੇ ਨਾਲ ਸੰਪਰਕ ਕੀਤਾ ਜਾਂਦਾ। ਇੰਸਟਾਗ੍ਰਾਮ ਮੇਰਾ grass_artist ਕਰਕੇ ਵੈਰੀਫਾਈਡ ਪ੍ਰੋਫਾਈਲ ਹੈ ਅਤੇ ਉਸ 'ਤੇ ਬਹੁਤ ਸਾਰੇ ਮੈਸੇਜ ਆਉਂਦੇ ਨੇ। ਫੇਸਬੁੱਕ 'ਤੇ ਬਹੁਤ ਸਾਰੇ ਮੈਸੇਜ ਆਉਂਦੇ ਨੇ, ਫੇਸਬੁੱਕ ਵੀ ਗ੍ਰਾਸ ਆਰਟਿਸਟ ਹੈ। ਜਿੰਨੇ ਵੀ ਮੇਰੇ ਅਕਾਊਂਟਸ ਨੇ ਸਾਰੇ ਗ੍ਰਾਸ ਆਰਟਿਸਟ ਦੇ ਨੇ ਅਤੇ ਸੋਸ਼ਲ ਮੀਡੀਆ ਦੇ ਥਰੂ ਹੀ ਜ਼ਿਆਦਾਤਰ ਮੈਂ ਲੋਕਾਂ ਨਾਲ ਕਨੈਕਟ ਰਹਿੰਦਾ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਜੋ ਲੋਕ ਸੋਚਦੇ ਨੇ ਕਿ ਨਹੀਂ, ਸਾਡੇ ਤੋਂ ਅੱਜ ਕੱਲ੍ਹ ਕੁਝ ਨਹੀਂ ਹੋ ਰਿਹਾ, ਸਾਨੂੰ ਨੌਕਰੀ ਨਹੀਂ ਮਿਲ ਰਹੀ, ਤਾਂ ਕਿਸ ਤਰ੍ਹਾਂ ਛੋਟੀ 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 ਆਪਾਂ ਜਿਹੜੀਆਂ ਚੀਜ਼ਾਂ ਨੇ ਉਸ ਨੂੰ ਅੱਗੇ ਵਧਾ ਸਕਦੇ ਹਾਂ ਜੇ ਤੁਹਾਡੇ ਦੇ ਵਿੱਚ ਕਲਾ ਹੈ?
ਦੇਖੋ, ਜਿਹਨੇ ਨੈਗੇਟਿਵ ਸੋਚਣਾ ਉਹਨੇ ਨੈਗੇਟਿਵ ਹੀ ਸੋਚਣਾ, ਪਰ ਜਿਹਨੇ ਪੋਜ਼ੀਟਿਵ ਸੋਚਣਾ ਉਹਨੇ ਪੋਜ਼ੀਟਿਵ ਹੀ ਸੋਚਣਾ। ਇਹ ਤਾਂ ਜਸਟ ਇੱਕ ਮਾਈਂਡ the point of View ਹੈ ਕਿ ਆਪਣੇ ਕੋਲ ਓਪਰਚੁਨਿਟੀਜ਼ ਹੈਗੀਆਂ ਜਾਂ ਅਸੀਂ ਓਪਰਚੁਨਿਟੀਜ਼ ਕ੍ਰੀਏਟ ਕਰ ਸਕਦੇ ਹਾਂ।
ਠੀਕ ਹੈ, ਬਹੁਤ ਸ਼ੁਕਰੀਆ ਅਭਿਸ਼ੇਕ।
Thank you.
ਤਾਂ ਅਭਿਸ਼ੇਕ ਨੇ ਇਹ ਜਿਹੜੀ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਮੂਰਤੀ ਬਣਾਈ ਹੈ ਤੇ ਜਿਸ ਤਰ੍ਹਾਂ ਉਹ ਦੱਸ ਰਹੇ ਸੀਗੇ ਕਿ ਇੱਕ ਜੋ ਫੇਸ ਹੈ ਉਸ ਨੂੰ ਤਿਆਰ ਕਰਨ ਦੇ ਵਿੱਚ ਹੀ ਉਹਨਾਂ ਨੂੰ 6000 ਤੋਂ ਜ਼ਿਆਦਾ ਤਿਨਕਿਆਂ ਦਾ ਇਸਤੇਮਾਲ ਕਰਨਾ ਪਿਆ, ਕਰੀਬ 27,000 ਵਾਰ ਉਸ ਨੂੰ ਫੋਲਡ ਕੀਤਾ ਗਿਆ। ਤਾਂ ਇਸ ਨੂੰ ਬਣਾਉਣਾ ਆਸਾਨ ਨਹੀਂ ਸੀਗਾ, ਇਸ ਨੂੰ ਬਣਾਉਣ ਦੇ ਵਿੱਚ 5 ਮਹੀਨੇ 10 ਦਿਨ ਲੱਗੇ ਨੇ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਨਾ ਸਿਰਫ ਗ੍ਰਾਸ ਦੇ ਨਾਲ ਇਸ ਮੂਰਤੀ ਨੂੰ ਬਣਾਇਆ ਗਿਆ, ਬਲਕਿ ਉਹਨਾਂ ਦਾ ਸਿਆਸਨ ਜਿਹੜਾ ਹੈ ਉਹ ਵੀ ਤਿਆਰ ਕੀਤਾ ਗਿਆ ਹੈ। ਇਹੀ ਕਾਰਨ ਹੈ ਕਿ ਅਭਿਸ਼ੇਕ ਜਿਹੜੇ ਨੇ ਉਹਨਾਂ ਦੇ ਵਿੱਚ ਜੋ ਹੁਨਰ ਸੀ, ਉਸ ਬਾਰੇ ਤੁਹਾਨੂੰ ਜਾਣੂ ਕਰਾਉਣਾ ਜ਼ਰੂਰੀ ਸੀ, ਇਸ ਲਈ ਉਹਨਾਂ ਨੂੰ ਅਸੀਂ ਡੇਲੀ ਪੋਸਟ ਦੇ ਨਿਊਜ਼ ਰੂਮ ਦੇ ਵਿੱਚ ਸੱਦਿਆ। ਫਿਲਹਾਲ ਕਿਸੇ ਹੋਰ ਹੁਨਰਬਾਜ਼ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗੇ। ਮੈਨੂੰ ਯਾਨੀ ਕਿ ਨਿਤਿਕਾ ਮਹੇਸ਼ਵਰੀ ਤੋਂ ਇਜਾਜ਼ਤ, ਤੁਸੀਂ ਦੇਖਦੇ ਰਹੋ Daily Post Punjab Haryana Himachal. ਸਤਿ ਸ਼੍ਰੀ ਅਕਾਲ।